Tarn Taran police ਨੂੰ ਵੱਡੀ ਕਾਮਯਾਬੀ, Meet gun haouse ਵਿੱਚ ਹੋਈ ਚੋਰੀ ਨੂੰ ਟਰੇਸ ਕਰਦੇ ਹੋਏ ਪੰਜ ਹੋਰ ਚੋਰਾਂ ਨੂੰ ਪੁਲਿਸ ਵੱਲੋਂ ਕਾਬੂ ਕੀਤਾ ਗਿਆ ਹੈ ਅਤੇ ਦੋ ਦੋਸ਼ੀ ਪਹਿਲਾਂ ਹੀ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਹਨ। ਇਸ ਮੌਕੇ ਤੇ Punjab police ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ ਅਤੇ ਦੇਖੋ ਕਿ ਇਹਨਾਂ ਚੋਰਾਂ ਵੱਲੋਂ ਇਹ ਚੋਰੀ ਕੀਤੇ ਗਏ ਬਾਈ ਹਥਿਆਰ ਕਿੱਥੇ-ਕਿੱਥੇ ਵਰਤਣੇ ਸਨ। ਇਸ ਵਿਸ਼ੇਸ਼ ਰਿਪੋਰਟ ਮਨਪ੍ਰੀਤ ਸਿੰਘ ਖਾਲੜਾ।
ਐਮਜੀ ਅਠਾਈ ਦੋ ਚੌਵੀ ਨੂੰ Meet gun haouse ਝਬਾਲ ਰੋਡ ਤੋਂ ਜਿਹੜਾ ਇਹਨਾਂ ਚੋਰੀ ਕਰਕੇ ਲੈ ਗਏ ਸੀ ਦੋਸ਼ੀ, ਉਹਨਾਂ ਦੇ ਵਿੱਚ ਪਹਿਲਾਂ ਦੋ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਆ। ਹੁਣ ਅਸੀਂ ਦੋਸ਼ੀ ਪੰਜ ਗ੍ਰਿਫਤਾਰ ਹੁਣ ਕੀਤੇ ਨੇ। ਉਹਨਾਂ ਚੋਂ ਇੱਕ ਕੋਲੋਂ ਮੋਟਰਸਾਈਕਲ ਮਿਲਿਆ, ਬਲਦੇਵ ਤੋਂ ਮੋਟਰਸਾਈਕਲ, ਜਸਪਾਲ ਤੋਂ ਇੱਕ ਪਿਸਟਲ, ਪ੍ਰਿੰਸ ਤੋਂ ਬੱਤੀ ਬੋਰ ਇੱਕ ਰਿਵਾਲਵਰ ਤੇ ਗੁਰਦੇਵ ਤੋਂ ਇੱਕ ਦੋ ਰਿਵਾਲਵਰ ਤੇ ਵਿਪਨ ਤੋਂ ਇੱਕ ਰਿਵਾਲਵਰ ਮਿਲਿਆ। ਤੇ ਇਹ ਦੋਸ਼ੀ ਜਿਹੜੇ ਸਾਡੇ ਹੁਣ ਅਹ, ਬਰਾ- ਜਿਹੜਾ ਸਮਾਨ ਬਰਾਮਦ ਹੋ ਗਿਆ, ਬਾਕੀ ਜਿਹੜਾ ਵਾ ਰਹਿੰਦਾ ਤੇਰਾਂ ਰਫਲਾਂ, ਤੇਰਾਂ ਬੰਦੂਕਾਂ, ਚਾਰ ਰਿਵਾਲਵਰ ਤੇ ਇੱਕ ਪਿਸਟਲ, ਇੱਕ ਮੋਟਰਸਾਈਕਲ, ਇੱਕ ਐਲ ਸੀ ਡੀ ਜਿਹੜੀ ਬਰਾਮਦ ਹੋ ਚੁੱਕੇ ਨੇ।
ਅੱਜ ਕਿੰਨੇ ਹੋਏ ਟੋਟਲ?
ਅੱਜ ਟੋਟਲ ਹੋ ਗਏ ਨੇ ਪੰਜ ਪੰਜ ਰੌਂਦ, ਪੰਜ ਜਿਹੜੇ ਪੰਜ ਪਿਸਟਲ, ਇੱਕ ਰਿਵਾਲਵਰ, ਇੱਕ ਦੋ ਅਹ, ਬ- ਬਾਰਾਂ ਬੋਰ ਬੰਦੂਕਾਂ, ਇਹ ਬਰਾਮਦ ਹੋ ਚੁੱਕੇ ਨੇ।
ਸਰ, ਟੋਟਲ ਇਹਨਾਂ ਨੇ ਕਿੰਨੇ ਚੋਰੀ ਕੀਤੇ ਸੀ?
ਟੋਟਲ ਉੱਥੇ ਕਰੀਬ ਇਹਨਾਂ ਮੈਂ ਕਿਹਾ ਬਾਈ ਦੇ ਕਰੀਬ ਚੋਰੀ ਕੀਤੇ ਸੀ, ਕੋਈ ਰੌਂਦ ਚੋਰੀ ਕੀਤੇ।
ਅ- ਅਗਲੀ ਕੋਈ ਸੰਭਾਵਨਾ ਹੈ ਕਿ ਹੋਰ ਕੋਈ ਚੋਰੀ ਦੇ ਬਾਅਦ ਵਾਰਦਾਤ ਜਾਂ ਕੋਈ ਹੋਰ ਕੋਈ ਸੰਭਾਵਨਾ ਜੀ ਕੋਈ ਨਸਲ?
ਅੱਛਾ ਜੀ। ਸਰ, ਇਹਨਾਂ ਦੀ ਮਨਸਾ ਕੀ ਸੀ ਇਹ ਹਥਿਆਰ ਚੋਰੀ ਕਰਨ ਦੀ?
ਮੈਂ ਕਹਿੰਦਾ ਜੀ ਇਹ ਵੀ ਇਹਨਾਂ ਚੋਰੀ ਕਰਨਾ ਸੀ, ਇਹਨਾਂ ਕਦੇ ਇੱਕ ਦੋ ਇਹਨਾਂ ਕਿਤੇ ਆਪਣੇ ਯਾਰ ਦੋਸਤਾਂ ਨੂੰ ਕਿਤੇ ਵੇਚੇ ਆ ਕਿ ਉਧਾਰ ਦਿੱਤੇ ਆ। ਹੋਰ ਮਨਸ਼ਾ ਇਹਨਾਂ ਦੀ ਕੋਈ ਅਮਲੀ ਹੈਗੇ ਸਾਰੀ।
ਹੂੰ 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 ਹੂੰ।
ਇਹਨਾਂ ਉੱਥੇ ਰੱਖੇ ਹੀ ਜਾ ਕੇ ਬੰਨ ਕੇ ਰੱਖੇ ਗਾਂ ਤਾਂ ਹੁਣ ਪਤਾ ਨਹੀਂ ਇਹਨਾਂ ਦਾ ਵੀ ਵਾਰਦਾਤ ਕਰਦੇ।
ਸਰ, ਜਿਨ੍ਹਾਂ ਨੂੰ ਇਹ ਦਿੱਤੇ ਸੀਗੇ ਯਾਰ ਦੋ ਸਰਕਲ 'ਚ, ਉਹਨਾਂ ਨੂੰ ਵੀ ਨਾਮਜ਼ਦ ਕੀਤਾ ਗਿਆ?
ਨਾਮਜ਼ਦ ਕੀਤਾ ਗਿਆ ਉਹਨਾਂ ਨੂੰ।
ਚਲੋ।